ਸਤਿ ਸ਼੍ਰੀ ਅਕਾਲ ਜੀ ਸਾਰੀ ਸੰਗਤ ਨੂੰ। ਸੰਗਤ ਜੀ, ਅੱਜ ਅਸੀਂ ਜੋ ਵੀਡੀਓ ਲੈ ਕੇ ਆਏ ਉਹਦੇ ਵਿੱਚ ਅਸੀਂ ਗੱਲ ਕਰਨੀ ਹੈ ਕਿ ਜਿਹੜੇ ਪਤੀ ਪਤਨੀ ਹਮੇਸ਼ਾ ਲੜਦੇ ਰਹਿੰਦੇ ਨੇ, ਕਿਉਂਕਿ ਦੇਖੋ ਨਾ ਤਾਂ ਪਤਨੀ ਆਪਣੇ ਪਤੀ ਨਾਲ ਚੌਵੀ ਘੰਟੇ ਰਹਿ ਸਕਦੀ ਹੈ ਅਤੇ ਨਾ ਹੀ ਪਤੀ ਆਪਣੀ ਪਤਨੀ ਦੇ ਨਾਲ ਰਹਿ ਸਕਦਾ। ਇਹ ਜਿਹੜਾ ਰਿਸ਼ਤਾ ਹੁੰਦਾ ਇਹ ਵਿਸ਼ਵਾਸ ਤੇ ਟਿਕਿਆ ਹੁੰਦਾ। ਜੇ ਵਿਸ਼ਵਾਸ ਹੋਵੇਗਾ ਇਹ ਰਿਸ਼ਤਾ ਫੇਰ ਹੀ ਚੱਲਦਾ, ਜੇ ਸ਼ੱਕ ਆ ਜੇ ਜਾਂ ਗਲਤ ਫਹਿਮੀਆਂ ਆ ਜਾਣ ਫਿਰ ਇਹ ਰਿਸ਼ਤਾ ਖਰਾਬ ਹੋ ਜਾਂਦਾ। ਸੰਗਤ ਜੀ, ਆਪਣਾ ਸਾਰੇ ਰਿਸ਼ਤੇ ਭਰੋਸੇ ਤੇ ਟਿਕੇ ਹੁੰਦੇ ਨੇ। ਆਪਾਂ ਇਸ ਵੀਡੀਓ ਦੇ ਰਾਹੀਂ ਸੁਣਦੇ ਹਾਂ ਕਿ ਇਸ ਵੀਡੀਓ ਦੇ ਵਿੱਚ ਆਪਾਂ ਨੂੰ ਕੀ ਸਮਝਾਉਂਦੇ ਨੇ। ਸ਼ੁਰੂ ਕਰਦੇ ਹਾਂ।
ਅਮਰੀਕਾ ਦੇ ਇੱਕ ਜੰਗਲ ਦੇ ਵਿੱਚ, ਸੰਘਣਾ ਜੰਗਲ ਸੀ ਤੇ ਉੱਥੇ ਇੱਕ ਚਿੜਾ ਤੇ ਚਿੜੀ ਰਹਿੰਦੇ ਹੁੰਦੇ ਸੀ। ਇਹ ਦੋਨੋਂ ਹੀ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀਗੇ, ਜਿਵੇਂ ਪਤੀ ਪਤਨੀ ਦਾ ਰਿਸ਼ਤਾ ਹੁੰਦਾ। ਪਿਆਰ ਦੋਨੋਂ ਕਰਦੇ ਸੀ, ਪਰ ਚਿੜੀ ਜਿਹੜੀ ਸੀ ਚਿੜੇ ਤੇ ਸ਼ੱਕ ਕਰਦੀ ਹੁੰਦੀ ਸੀ ਵੀ ਇਹ ਮੈਨੂੰ ਪਿਆਰ ਕਰਦਾ ਨਹੀਂ ਕਰਦਾ। ਉਹਨੂੰ ਵਹਿਮ ਸੀਗਾ, ਉਹਦੇ ਮਨ ਦੇ ਵਿੱਚ ਇੱਕ ਸ਼ੱਕ ਸੀਗਾ। ਆਪਾਂ ਕਹਿੰਦੇ ਜਿੱਥੇ ਸ਼ੱਕ ਆ ਜੇ ਉੱਥੇ ਰਿਸ਼ਤੇ ਵਿੱਚ ਗਿਰਾਵਟ ਆ ਜਾਂਦੀ ਆ। ਜਿਹੜਾ ਚਿੜਾ ਸੀ ਉਹ ਕਰਦਾ ਤਾਂ ਸੀਗਾ ਪ੍ਰੇਮ ਚਿੜੀ ਨੂੰ ਬਹੁਤ ਜ਼ਿਆਦਾ, ਪਰ ਉਹ ਦਿਖਾਵਾ ਨਹੀਂ ਸੀ ਕਰਦਾ। ਕੁਝ ਲੋਕ ਹੁੰਦੇ ਆ ਆਪਾਂ ਨੂੰ ਮਿਲਦੇ ਆ, ਪ੍ਰੇਮ ਦਾ ਦਿਖਾਵਾ ਕਰਦੇ ਆ, ਪਰ ਉਹਨਾਂ ਦੇ ਅੰਦਰ ਸਾਡੇ ਲਈ ਪਿਆਰ ਨਹੀਂ ਹੁੰਦਾ। ਪਰ ਕੁਝ ਲੋਕ ਆ ਵਿਖਾਵਾ ਨਹੀਂ ਕਰਦੇ, ਉਹਨਾਂ ਦੇ ਅੰਦਰ ਪ੍ਰੇਮ ਹੁੰਦਾ। ਦੋ ਗੱਲਾਂ ਹੁੰਦੀਆਂ, ਉਹਨੂੰ ਸਮਝਣ ਦੀ ਲੋੜ ਹੁੰਦੀ ਆ। ਚਿੜੀ ਜਿਹੜੀ ਆ ਹਮੇਸ਼ਾ ਸ਼ੱਕ ਕਰਦੀ ਚਿੜੇ ਦੇ ਉੱਪਰ ਵੀ ਖੌਰੇ ਇਹਦਾ ਸੰਬੰਧ ਕਿਸੇ ਹੋਰ ਚਿੜੀ ਨਾਲ ਆ। ਜਿਵੇਂ ਅੱਜ ਦੇ ਜ਼ਮਾਨੇ ਵਿੱਚ ਕੁਝ ਪਤਨੀਆਂ ਪਤੀ ਦੇ ਉੱਪਰ ਤੇ ਕੁਝ ਪਤੀ ਜਿਹੜੇ ਆ ਪਤਨੀਆਂ ਦੇ ਉੱਪਰ ਸ਼ੱਕ ਕਰਦੇ ਆ ਵੀ ਇਹਨਾਂ ਦਾ ਸੰਬੰਧ ਦੂਜੇ ਨਾਲ ਤਾਂ ਨਹੀਂ। ਇਸ ਕਰਕੇ ਫਿਰ ਬੰਦੇ ਦੇ ਅੰਦਰ ਖਹਿਜ ਹੁੰਦੀ ਆ। ਚਿੜੀ ਜਿਹੜੀ ਆ ਚਿੜੇ ਨਾਲ ਲੜਦੀ ਰਹਿੰਦੀ। ਚਿੜਾ ਉਹਨੂੰ ਬਹੁਤ ਸਮਝਾਉਂਦਾ ਕਿ ਮੈਂ ਤੈਨੂੰ ਸੱਚਾ ਪ੍ਰੇਮ ਕਰਦਾ, ਪਰ ਉਹ ਮੰਨਦੀ ਨਹੀਂ ਸੀ, ਸਮਝਦੀ ਨਹੀਂ ਸੀ, ਲੜਾਈ ਰੱਖਦੀ ਸੀ ਘਰ ਵਿੱਚ। ਕੁਝ ਔਰਤਾਂ ਅੱਜ ਵੀ ਇਦਾਂ ਹੀ ਕਰਦੀਆਂ ਨੇ। ਇੱਥੇ ਮੈਂ ਇੱਕ ਗੱਲ ਕਹੂੰਗਾ, ਸੱਚਾ ਪ੍ਰੇਮ ਜਿਹੜਾ ਹੁੰਦਾ ਉਹਨੂੰ ਦਿਖਾਵੇ ਦੀ ਲੋੜ ਨਹੀਂ ਹੁੰਦੀ ਤੇ ਦਿਖਾਵਾ ਕਰਨਾ ਸੱਚਾ ਪਿਆਰ ਨਹੀਂ ਹੁੰਦਾ। ਇਸ ਕਰਕੇ ਭਾਈ ਜਿੱਥੇ ਅਪਣੱਤ ਹੋਵੇ, ਪ੍ਰੇਮ ਹੋਵੇ, ਉੱਥੇ ਬਿਨਾਂ ਦੱਸਿਆਂ ਹੀ ਪਤਾ ਲੱਗ ਜਾਂਦਾ ਵੀ ਇੱਥੇ ਪ੍ਰੇਮ ਆ। ਉਹ ਚਿੜਾ ਜਿਹੜਾ ਸੀ ਸੋਚਣ ਲੱਗਾ ਵੀ ਮੈਨੂੰ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ, ਇੱਦਾਂ ਤਾਂ ਜ਼ਿੰਦਗੀ ਨਹੀਂ ਲੰਘਣੀ, ਕਿਉਂਕਿ ਕਲੇਸ਼ ਦੇ ਵਿੱਚ ਜਿਹੜੇ ਦਿਨ ਹੁੰਦੇ ਆ ਉਹ ਲੰਘਦੇ ਨਹੀਂ, ਬੁਰਾ ਸਮਾਂ ਆ ਜਾਂਦਾ ਬੰਦੇ ਤੇ, ਨਿੱਤ ਨਿੱਤ ਲੜਾਈ ਰਹਿਣੀ। ਉਹਨੇ ਫਿਰ ਇੱਕ ਦਿਮਾਗ ਲਾਇਆ, ਸੋਚਿਆ ਵੀ ਮੈਂ ਕਿਵੇਂ ਵਿਸ਼ਵਾਸ ਦਿਵਾਵਾਂ ਆਪਣੀ ਇਹ ਚਿੜੀ ਨੂੰ ਕਿ ਮੈਂ ਇਸ ਨੂੰ ਸੱਚਾ ਪ੍ਰੇਮ ਕਰਦਾ ਹਾਂ। ਤਾਂ ਉਹਨੇ ਫਿਰ ਉਹਦੇ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ। ਤਾਂ ਇਹੀ ਤਰੀਕਾ ਹੁੰਦਾ ਵੀ ਜਦੋਂ ਕਿਸੇ ਨੂੰ ਸਾਡੇ ਤੇ ਸ਼ੱਕ ਆ ਉਹਦੇ ਨਾਲ ਬੈਠ ਕੇ ਗੱਲ ਕਰੋ, ਕਿਉਂਕਿ ਗੱਲਬਾਤ ਹੀ ਰਿਸ਼ਤਾ ਹੁੰਦੀ ਆ। ਜਿਹਦੇ ਨਾਲ ਆਪਾਂ ਬੋਲਦੇ ਨਹੀਂ, ਗੱਲ ਕਰਨੀ ਛੱਡ ਦਿੰਦੇ ਆ, ਉੱਥੇ ਆਪਣਾ ਰਿਸ਼ਤਾ ਨਹੀਂ ਰਹਿੰਦਾ। ਬਹੁਤ ਹੀ ਪਿਆਰ ਦੇ ਨਾਲ ਚਿੜੇ ਨੇ ਚਿੜੀ ਨੂੰ ਕਿਹਾ, ਤੂੰ ਦੱਸ ਮੈਂ ਅਜਿਹਾ ਕੀ ਕਰਾਂ ਜਿਹਦੇ ਨਾਲ ਤੈਨੂੰ ਵਿਸ਼ਵਾਸ ਹੋ ਜੇ ਕਿ ਮੈਂ ਤੈਨੂੰ ਹੀ, ਕੇਵਲ ਤੈਨੂੰ ਹੀ ਸੱਚਾ ਪਿਆਰ ਕਰਦਾ। ਤਾਂ ਉਹ ਚਿੜੀ ਜਿਹੜੀ ਖਿਝੀ ਹੋਈ ਸੀ, ਉਹਦੇ ਅੰਦਰ ਖਿਝ ਸੀ। ਜਦੋਂ ਬਸ ਬੰਦਾ ਗੁੱਸੇ ਦੇ ਵਿੱਚ ਹੋਵੇ ਉਹਨੂੰ ਪਤਾ ਨਹੀਂ ਲੱਗਦਾ ਵੀ ਉਹ ਕੀ ਬੋਲ ਰਿਹਾ। ਉਹਨੇ ਕੀ ਕੀਤਾ, ਇਹੋ ਜਿਹਾ ਕੰਮ ਕਰਨ ਲਈ ਕਹਿਤਾ ਜਿਹੜਾ ਬਹੁਤ ਔਖਾ ਸੀਗਾ ਉਹਨਾਂ ਦਿਨਾਂ ਦੇ ਵਿੱਚ, ਕਿਉਂਕਿ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਆਪਾਂ ਜਾਣਦੇ ਬਰਫ਼ ਪੈਂਦੀ ਹੈ, ਬਹੁਤ ਪੈਂਦੀ ਹੈ।
ਕਿਉਂਕਿ ਇਹ ਉਹੀ ਇਲਾਕਾ ਸੀ ਜਿੱਥੇ ਚਿੜਾ ਚਿੜੀ ਰਹਿੰਦੇ ਸੀ, ਅਮਰੀਕਾ ਦਾ ਉਹ ਜੰਗਲ ਜਿੱਥੇ ਬਰਫ਼ ਬਹੁਤ ਪੈਂਦੀ ਸੀ। ਚਿੜੀ ਗੁੱਸੇ ਵਿੱਚ ਸੀ। ਉਹਨੇ ਕਹਿ ਦਿੱਤਾ ਚਿੜੇ ਨੂੰ, ਤੂੰ ਇਸ ਤਰ੍ਹਾਂ ਕਰ, ਮੈਂ ਫਿਰ ਮੰਨਾਂਗੀ ਕਿ ਤੂੰ ਮੈਨੂੰ ਹੀ ਪਿਆਰ ਕਰਦਾ। ਉਹ ਸਾਹਮਣੇ ਜਿਹੜਾ ਦਰਖਤ ਆ ਜਿਹਦੇ ਤੇ ਉੱਪਰ ਇੱਕ ਵੀ ਪੱਤਾ ਨਹੀਂ ਸੀਗਾ, ਗੁਰਮੁਖ ਪਿਆਰਿਓ, ਉਹਦੇ ਤੇ ਸਾਰੀ ਰਾਤ ਮੈਨੂੰ ਕੱਢ ਕੇ ਬੈਠ ਕੇ ਦਿਖਾ, ਸਵੇਰ ਨੂੰ ਮੈਂ ਯਕੀਨ ਕਰ ਲੂੰ ਵੀ ਤੂੰ ਮੈਨੂੰ ਪਿਆਰ ਕਰਦਾ। ਤਾਂ ਇਹ ਇੱਕ ਉਹਨੇ ਪੈਰਾਮੀਟਰ ਲਗਾ ਦਿੱਤਾ ਵੀ ਇਹੀ ਸਾਬਤ ਕਰੂਗਾ ਵੀ ਤੂੰ ਮੈਨੂੰ ਪਿਆਰ ਕਰਦਾ। ਗੁੱਸੇ ਦੇ ਵਿੱਚ ਉਹਦੇ ਤੋਂ ਇਹ ਗੱਲ ਨਿਕਲ ਗਈ। ਚਿੜੇ ਨੇ ਕਿਹਾ, ਕੋਈ ਗੱਲ ਨਹੀਂ, ਮੈਂ ਇਹ ਚੀਜ਼ ਕਰਕੇ ਦਿਖਾ ਦੇਵਾਂਗਾ। ਚਿੜੇ ਵਿੱਚ ਸਬਰ ਵੱਧ ਸੀਗਾ। ਭਾਵੇਂ ਕਿ ਚਿੜੇ ਨੇ ਇੱਕ ਵਾਰੀ ਪੁੱਛਿਆ ਚਿੜੀ ਨੂੰ, ਇੰਨੀ ਬਰਫ਼ਬਾਰੀ ਦੇ ਮੌਸਮ ਦੇ ਵਿੱਚ ਮੇਰੀ ਜਾਨ ਵੀ ਜਾ ਸਕਦੀ ਆ, ਦਰਖਤ ਦੇ ਉੱਪਰ ਇੱਕ ਪੱਤਾ ਵੀ ਨਹੀਂ। ਪਰ ਚਿੜੀ ਕਹਿੰਦੀ ਰਹੀ, ਤੈਨੂੰ ਮੇਰੀ ਸ਼ਰਤ ਮਨਜ਼ੂਰ ਆ ਕਿ ਨਹੀਂ? ਤਾਂ ਗੁਰਮੁਖ ਪਿਆਰਿਓ, ਪਿਆਰ ਦੇ ਵਿੱਚ ਸ਼ਰਤਾਂ ਨਹੀਂ ਹੁੰਦੀਆਂ, ਇਹ ਵੀ ਗੱਲ ਤੁਸੀਂ ਚੇਤੇ ਰੱਖਣੀ ਆ। ਫਿਰ ਉਸ ਤੋਂ ਬਾਅਦ ਉਹ ਚਿੜਾ ਜਿਹੜਾ ਸੀ ਮਜਬੂਰ ਹੋ ਗਿਆ। ਉਹ ਕਹਿਣ ਲੱਗਾ, ਇਹਨੇ ਮੰਨਣਾ ਨਹੀਂ, ਇਹ ਇਸਤਰੀ ਦਾ ਹੱਠ ਇੱਕ ਜਿੱਦ ਹੁੰਦੀ ਆ। ਕਈ ਵਾਰੀ ਅਸੀਂ ਘਰਾਂ ਵਿੱਚ ਜਿੱਦ ਫੜ ਲੈਂਦੇ ਹਾਂ, ਫਿਰ ਕਾਮਯਾਬ ਨਹੀਂ ਆਪਾਂ ਹੋ ਸਕਦੇ। ਫਿਰ ਉਹ ਕਹਿਣ ਲੱਗਾ, ਠੀਕ ਆ, ਜੇ ਤੂੰ ਇਹੀ ਚਾਹੁੰਦੀ ਆ ਤੇ ਇਹੀ ਹੋਵੇਗਾ। ਤੇ ਉਹ ਜਾ ਕੇ ਉਹ ਜੰਗਲ ਦੇ ਵਿੱਚ ਜਿਹੜਾ ਉਹ ਰੁੱਖ ਸੀ ਜਿਹਦੇ ਉੱਪਰ ਇੱਕ ਵੀ ਪੱਤਾ ਨਹੀਂ ਸੀਗਾ, ਉਹਦੇ ਤੇ ਜਾ ਕੇ ਬੈਠਾ ਰਿਹਾ। ਥੋੜ੍ਹੀ ਦੇਰ ਦੇ ਵਿੱਚ ਚਿੜੇ ਦੇ ਉੱਪਰ ਬਰਫ਼ ਜਦੋਂ ਪਈ, ਉਹ ਥਰ-ਥਰ ਕੇ ਕੰਬਣ ਲੱਗ ਗਿਆ, ਕਿਉਂਕਿ ਇਹ ਛੋਟਾ ਜਿਹਾ ਬੋਟ ਆ, ਛੋਟਾ ਜਿਹਾ ਪੰਛੀ ਆ। ਇੱਧਰੋਂ ਚਿੜੀ ਆਲ੍ਹਣੇ ਵਿੱਚ ਬੈਠੀ ਹੋਈ ਦੂਰੋਂ ਉਹਨੂੰ ਦੇਖ ਰਹੀ ਆ ਤੇ ਸੋਚ ਰਹੀ ਆ ਮਨ ਦੇ ਵਿੱਚ, ਕੋਈ ਗੱਲ ਨਹੀਂ, ਇਹ ਥੋੜ੍ਹਾ ਸਮਾਂ ਇਹਨੂੰ ਬੈਠਣ ਦੇ, ਮੈਂ ਬਾਅਦ ਵਿੱਚ ਇਹਨੂੰ ਲੈ ਆਵਾਂਗੀ, ਆਪ ਹੀ ਜਾਵਾਂਗੀ। ਚਿੜੀ ਵੀ ਉਹਨੂੰ ਪਿਆਰ ਕਰਦੀ ਸੀ, ਚਿੜਾ ਵੀ ਉਹਨੂੰ ਕਰਦਾ ਸੀ, ਪਰ ਉਹ ਜ਼ਾਹਰ ਨਹੀਂ ਸੀ ਹੋਣ ਦਿੰਦਾ, ਉਹ ਬੋਲ ਕੇ ਨਹੀਂ ਸੀ ਕਹਿੰਦਾ। ਇਸ ਕਰਕੇ ਚਿੜੀ ਉਹਦੇ ਤੇ ਸ਼ੱਕ ਕਰਦੀ ਸੀ। ਚਿੜੀ ਦੇ ਮਨ ਦੇ ਵਿੱਚ ਇਹ ਵੀ ਸੀ ਵੀ ਜਦੋਂ ਬਹੁਤੀ ਠੰਡ ਹੋਊਗੀ ਇਹਨੇ ਆਪ ਹੀ ਉੱਡ ਕੇ ਆ ਜਾਣਾ, ਇਹ ਇੰਨਾ ਸਮਾਂ ਨਹੀਂ ਰਹਿ ਸਕੇਗਾ ਉੱਥੇ। ਪਰ ਉਹ ਫਿਰ ਸੋਚਣ ਲੱਗੀ, ਜੇ ਨਾ ਆਇਆ ਤੇ ਮੈਂ ਚੱਲ ਥੋੜ੍ਹੀ ਦੇਰ ਆਰਾਮ ਕਰ ਲੈਂਦੀ ਹਾਂ, ਸੌਂ ਲੈਂਦੀ ਹਾਂ, ਫਿਰ ਮੈਂ ਆਪ ਹੀ ਇਹਨੂੰ ਜਾ ਕੇ ਲੈ ਆਵਾਂਗੀ। ਤਾਂ ਉਹਦੇ ਮਨ ਵਿੱਚ ਇਹੋ ਜਿਹੇ ਫੁਰਨੇ ਆ ਰਹੇ ਆ, ਜਿਵੇਂ ਆਪਾਂ ਵਿਹਲੇ ਫਿਰਦੇ ਹੁੰਦੇ ਹਾਂ, ਬੈਠੇ ਹੁੰਦੇ ਹਾਂ, ਆਪਣੇ ਫੁਰਨੇ ਚੱਲਦੇ ਹੀ ਰਹਿੰਦੇ ਮਨ ਦੇ ਵਿੱਚ, ਇੱਦਾਂ ਉਹਦੇ ਮਨ ਵਿੱਚ ਫੁਰਨੇ ਆ ਰਹੇ ਸੀਗੇ। ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀਗਾ। ਚਿੜੀ ਜਦੋਂ ਇੱਧਰੋਂ ਲੇਟ ਗਈ ਨਾ, ਪੈ ਗਈ ਆ ਵੀ ਆਪਾਂ ਕਈ ਵਾਰ ਹੁੰਦਾ ਆਰਾਮ ਕਰ ਲਈਏ, ਉਹਦੀ ਅੱਖ ਲੱਗ ਗਈ, ਉਹਨੂੰ ਨੀਂਦ ਆ ਗਈ, ਉਹ ਸੌਂ ਗਈ ਆ। ਉੱਧਰ ਜਿਹੜਾ ਚਿੜਾ ਸੀ ਉਹਦੇ ਤੇ ਬਰਫ਼ ਪਈ ਗਈ, ਬਰਫ਼ ਪਈ ਗਈ ਤੇ ਉਹ ਬਰਫ਼ ਨਾਲ ਢਕਿਆ ਗਿਆ। ਚਿੜਾ ਵੀ ਸੋਚ ਰਿਹਾ ਸੀ, ਭਾਵੇਂ ਉਹ ਬਰਫ਼ ਨਾਲ ਢਕਿਆ ਹੋਇਆ ਸੀ, ਕਿ ਮੇਰੀ ਚਿੜੀ ਮੈਨੂੰ ਵਾਪਸ ਬੁਲਾਊਗੀ ਤੇ ਮੈਂ ਜ਼ਰੂਰ ਜਾਊਂਗਾ, ਪਰ ਹੋਣੀ ਨੂੰ ਕੌਣ ਟਾਲ ਸਕਦਾ। ਤਾਂ ਇਹ ਚੀਜ਼ਾਂ ਸਾਰੀਆਂ ਐਵੇਂ ਹੁੰਦੀਆਂ, ਕੁਝ ਚੀਜ਼ਾਂ ਹੋ ਕੇ ਹੀ ਰਹਿੰਦੀਆਂ, ਆਪਾਂ ਕਿੰਨਾ ਮਰਜ਼ੀ ਕਰ ਲਈਏ। ਚਿੜੀ ਵੀ ਹਾਲਾਂਕਿ ਉਹਨੂੰ ਦੁੱਖ ਨਹੀਂ ਸੀ ਦੇਣਾ ਚਾਹੁੰਦੀ, ਉਹਦੀ ਅੱਖ ਲੱਗ ਗਈ। ਤੇ ਜਦੋਂ ਬੰਦਾ ਸੌਂ ਜਾਵੇ ਉਹਨੂੰ ਸਮੇਂ ਦਾ ਪਤਾ ਨਹੀਂ ਲੱਗਦਾ ਵੀ ਕਿੰਨਾ ਸਮਾਂ ਹੋਇਆ, ਉਦੋਂ ਸਮਾਂ ਗਵਾਚ ਜਾਂਦਾ। ਆਪਾਂ ਰਾਤ ਨੂੰ ਸੌਂਦੇ ਹਾਂ, ਆਪਾਂ ਨੂੰ ਪਤਾ ਲੱਗਦਾ, ਸਵੇਰ ਨੂੰ ਕਈ ਵਾਰੀ ਅੱਖ ਖੁੱਲ੍ਹਦੀ ਆ ਵੀ ਇੰਨਾ ਸਮਾਂ ਅਸੀਂ ਸੁੱਤੇ ਹਾਂ, ਕਮਾਲ ਹੋ ਗਈ, ਪਤਾ ਹੀ ਨਹੀਂ ਲੱਗਿਆ ਵੀ ਕਿੱਥੇ ਪਏ ਹਾਂ। ਤਾਂ ਨੀਂਦ ਨੂੰ ਕਈ ਜਿਹੜੇ ਵਿਦਵਾਨ ਆ ਉਹ ਛੋਟੀ ਮੌਤ ਵੀ ਕਹਿੰਦੇ ਆ।
ਤਾਂ ਦੇਖੋ, ਇੱਕ ਛੋਟੀ ਜਿਹੀ ਗਲਤਫਹਿਮੀ ਬੰਦੇ ਨੂੰ ਕਿੱਥੇ ਤੱਕ ਲਿਜਾ ਸਕਦੀ ਹੈ, ਇੱਕ ਸ਼ੱਕ ਬੰਦੇ ਦੀ ਜ਼ਿੰਦਗੀ ਨੂੰ ਕਿੱਥੋਂ ਤੱਕ ਲਿਜਾ ਸਕਦਾ। ਇਸ ਕਰਕੇ ਰਿਸ਼ਤੇ ਦੇ ਵਿੱਚ ਸ਼ੱਕ ਕਰਨਾ ਥੋੜ੍ਹੀ ਇਹੋ ਜਿਹੀ ਚੀਜ਼ ਹੋ ਜਾਂਦੀ ਆ ਵੀ ਰਿਸ਼ਤਾ ਵਿਗੜ ਜਾਂਦਾ ਉਹਦੇ ਨਾਲ, ਉਹਦੇ ਵਿੱਚ ਤਲਾਕ ਦੀ ਨੌਬਤ ਵੀ ਆ ਜਾਂਦੀ ਹੈ। ਤਾਂ ਸ਼ੱਕ ਜਿਹੜਾ ਇੱਥੋਂ ਤੱਕ ਬੰਦੇ ਨੂੰ ਲੈ ਆਉਂਦਾ। ਹੁਣ ਜਿਹੜਾ ਚਿੜਾ ਵਾ, ਅੱਗੇ ਕਹਾਣੀ ਬਹੁਤ ਵਧੀਆ, ਇਹ ਸਾਰੀ ਪੂਰੀ ਸੁਣਿਓ। ਚਿੜੇ ਦੇ ਉੱਪਰ ਜਿਹੜੀ ਬਰਫ਼ ਪਈ ਗਈ, ਪਈ ਗਈ, ਪਈ ਗਈ ਤੇ ਉਹ ਢਕਿਆ ਗਿਆ। ਉੱਧਰੋਂ ਬਰਫ਼ ਦਾ ਤੂਫਾਨ ਚੱਲੀ ਜਾਂਦਾ ਤੇ ਉਹ ਫਿਰ ਚਿੜਾ ਸੋਚੀ ਜਾਂਦਾ ਵੀ ਮੇਰੀ ਚਿੜੀ ਮੈਨੂੰ ਆਵਾਜ਼ ਮਾਰੂਗੀ ਤੇ ਮੈਂ ਜਾਊਂਗਾ। ਉਹ ਸਾਰੀ ਰਾਤ ਐਵੇਂ ਸੋਚੀ ਗਿਆ, ਉਹਦੇ ਉੱਪਰ ਬਰਫ਼ ਪਈ ਗਈ ਤੇ ਪੂਰਾ ਉਹ ਜੰਮ ਗਿਆ, ਕਿਉਂਕਿ ਬਰਫ਼ ਦੇ ਵਿੱਚ ਤਾਂ ਬੰਦਿਆਂ ਦਾ ਬੁਰਾ ਹਾਲ ਹੋ ਜਾਂਦਾ, ਇਨਸਾਨਾਂ ਦਾ, ਉਹ ਤਾਂ ਫੇਰ ਇੱਕ ਛੋਟਾ ਜਿਹਾ ਪੰਛੀ ਸੀਗਾ। ਚਿੜੇ ਦੇ ਕੋਲ ਮੌਕਾ ਸੀ, ਉੱਡ ਕੇ ਜਾ ਸਕਦਾ ਸੀ ਹਜੇ, ਪਰ ਉਹ ਕਹਿਣ ਲੱਗਾ ਜੇ ਮੈਂ ਆਪਣੇ ਆਪ ਚਲਾ ਗਿਆ, ਚਿੜੀ ਨੇ ਕਹਿਣਾ ਤੂੰ ਸ਼ਰਤ ਹਾਰ ਗਿਆ ਤੇ ਤੇਰਾ ਪ੍ਰੇਮ ਵੀ ਝੂਠਾ। ਉਹਨੂੰ ਵਿਸ਼ਵਾਸ ਸੀਗਾ ਮੇਰੀ ਚਿੜੀ ਆਊਗੀ, ਮੈਂ ਉਹਨੂੰ ਗਲੇ ਨਾਲ ਲਾਊਂਗਾ ਤੇ ਕਹੂੰਗਾ ਦੇਖ ਮੇਰਾ ਪਿਆਰ ਸੱਚਾ, ਮੈਂ ਜੋ ਕੀਤਾ ਤੇਰੇ ਲਈ ਕੀਤਾ। ਸਾਰੀ ਰਾਤ ਚਿੜੇ ਨੇ ਉੱਥੇ ਬਤੀਤ ਕੀਤੀ ਆ। ਤੇ ਗੁਰਮੁਖ ਪਿਆਰਿਓ, ਉਧਰ ਚਿੜੀ ਦੀ ਜਦੋਂ ਅੱਖ ਖੁੱਲੀ ਨਾ ਸਵੇਰੇ, ਤੇ ਜਦੋਂ ਇਹ ਪਰਿੰਦੇ ਆ ਸਵੇਰੇ ਉੱਠ ਖੜ੍ਹਦੇ ਆ, ਉੱਠੀ ਤੇ ਉਹਨੇ ਦੇਖਿਆ ਚਿੜਾ ਉੱਥੇ ਹੈ ਹੀ ਨਹੀਂ ਆਲ੍ਹਣੇ ਵਿੱਚ। ਉਹਨੂੰ ਸੀਗਾ ਵੀ ਉਹ ਵਾਪਸ ਆ ਜਾਊਗਾ ਤੇ ਮੈਂ ਲੈ ਆਉਂਗੀ, ਦੋਨੋਂ ਗੱਲਾਂ ਹੀ ਨਹੀਂ ਹੋਈਆਂ, ਉਹ ਵਾਪਸ ਨਹੀਂ ਆਇਆ। ਇਹਦੀ ਅੱਖ ਲੱਗ ਗਈ ਤੇ ਬੜੀ ਪਛਤਾਈ, ਬਹੁਤ ਤੇਜ਼ੀ ਦੇ ਨਾਲ ਉੱਡੀ ਉੱਥੇ ਤੇ ਜਾ ਕੇ ਦੇਖਿਆ ਬਰਫ਼ ਹੀ ਬਰਫ਼ ਆ ਚਾਰੇ ਪਾਸੇ, ਆਪਣਾ ਚਿੜਾ ਉਹਨੂੰ ਨਜ਼ਰ ਨਹੀਂ ਆ ਰਿਹਾ। ਹੁਣ ਚਿੜੀ ਉੱਚੀ ਉੱਚੀ ਰੋਣ ਲੱਗਦੀ ਆ ਤੇ ਆਪਣੇ ਚਿੜੇ ਨੂੰ ਆਵਾਜ਼ਾਂ ਮਾਰਦੀ ਆ, ਪਰ ਹੁਣ ਕਿੱਥੇ, ਕਿਉਂਕਿ ਉਹਨੂੰ ਨਜ਼ਰ ਨਹੀਂ ਆ ਰਿਹਾ ਕੁਝ ਵੀ, ਬਰਫ਼ ਹੀ ਬਰਫ਼ ਆ। ਜਦੋਂ ਬਰਫ਼ ਪੈ ਜੇ ਸਨੋਫਾਲ ਹੋ ਜਾਂਦੀ ਆ ਸਾਰੇ ਪਾਸੇ। ਆਪਾਂ ਕੈਨੇਡਾ ਅਮਰੀਕਾ ਦੇ ਵਿੱਚ ਵੇਖਦੇ ਹਾਂ ਵੀਡੀਓ ਦੇ ਵਿੱਚ ਕਿੱਦਾਂ ਪੱਤੇ ਵੀ ਢਕੇ ਜਾਂਦੇ ਆ। ਬੁਰਾ ਹਾਲ ਹੋ ਗਿਆ ਉੱਥੇ, ਉਹਨੂੰ ਨਜ਼ਰ ਨਹੀਂ ਆ ਰਿਹਾ, ਰੋ ਰਹੀ ਆ, ਜਾਰੋ ਜਾਰ ਰੋਈ ਜਾਂਦੀ ਆ। ਕਹਿਣ ਲੱਗੀ ਮੈਂ ਕਦੇ ਵੀ ਤੁਹਾਡੇ ਤੇ ਹੁਣ ਸ਼ੱਕ ਨਹੀਂ ਕਰਾਂਗੀ, ਇੱਕ ਵਾਰੀ ਬਸ ਤੁਸੀਂ ਵਾਪਸ ਆ ਜਾਓ, ਕਦੇ ਵੀ ਨਹੀਂ ਕਹੂੰਗੀ ਵੀ ਤੁਸੀਂ ਮੈਨੂੰ ਪਿਆਰ ਨਹੀਂ ਕਰਦੇ। ਤਾਂ ਇੱਦਾਂ ਉਹ ਫਿਰ ਕਈ ਵਾਰ ਹੁੰਦਾ ਵੀ ਵੇਲਾ ਲੰਘ ਜੇ, ਫਿਰ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਐਵੇਂ ਉਹ ਰੋ ਰਹੀ ਆ, ਜਾਰੋ ਜਾਰ ਰੋਈ ਜਾਂਦੀ ਆ। ਫਿਰ ਆਪਣੇ ਆਪ ਨੂੰ ਵੀ ਕੋਸਦੀ ਆ, ਮੈਂ ਸੌਂ ਕਿੱਦਾਂ ਗਈ, ਕਿ ਮੈਥੋਂ ਵੱਡੀ ਗਲਤੀ ਹੋ ਗਈ, ਉਹ ਨੀਂਦ ਮੈਨੂੰ ਪਤਾ ਨਹੀਂ ਲੱਗਿਆ। ਫਿਰ ਕਹਿਣ ਲੱਗੀ ਮੈਨੂੰ ਯਕੀਨ ਆ ਗਿਆ ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ, ਮੈਂ ਬੇਵਜ੍ਹਾ ਤੁਹਾਡੇ ਤੇ ਸ਼ੱਕ ਕਰਦੀ ਰਹੀ, ਸ਼ੱਕ ਕਰਨਾ ਠੀਕ ਨਹੀਂ ਸੀ ਮੇਰਾ। ਆਪਣੀ ਗਲਤੀ ਦਾ ਉਹਨੂੰ ਅਹਿਸਾਸ ਹੋਇਆ। ਮੈਂ ਤੁਹਾਡੇ ਸੱਚੇ ਪਿਆਰ ਨੂੰ ਅੱਜ ਤੱਕ ਕਦੇ ਸਮਝ ਨਹੀਂ ਪਾਈ, ਕਿਰਪਾ ਕਰਕੇ ਵਾਪਸ ਆ ਜਾਓ। ਤਾਂ ਉਹ ਇਸ ਤਰ੍ਹਾਂ ਜਿਹੜੀ ਆ ਆਵਾਜ਼ਾਂ ਦੇ ਰਹੀ ਆ, ਆਵਾਜ਼ਾਂ ਮਾਰ ਰਹੀ ਆ। ਚਿੜੇ ਨੇ ਢਕੇ ਹੋਏ ਬਰਫ਼ ਦੇ ਵਿੱਚ ਉਹ ਆਵਾਜ਼ ਜਿਹੜੀ ਆਪਣੀ ਚਿੜੀ ਦੀ ਸਵੇਰੇ ਸੁਣੀ ਆ, ਉਹ ਕੁਝ ਕਹਿਣਾ ਚਾਹੁੰਦਾ ਪਰ ਪੂਰੀ ਤਰ੍ਹਾਂ ਬਰਫ਼ ਦੇ ਨਾਲ ਢਕਿਆ ਹੋਣ ਕਰਕੇ ਉਹਦੀ ਆਵਾਜ਼ ਬਾਹਰ ਨਹੀਂ ਨਿਕਲ ਰਹੀ। ਉਹ ਬੋਲਣਾ ਤਾਂ ਚਾਹੁੰਦਾ ਪਰ ਉਹਦੀ ਆਵਾਜ਼ ਹੀ ਨਹੀਂ ਨਿਕਲ ਰਹੀ ਬਾਹਰ। ਚਿੜੀ ਦੀ ਆਵਾਜ਼ ਸੁਣ ਕੇ ਉਹਦੇ ਵਿੱਚ ਵੀ ਪ੍ਰੇਮ ਦੀ ਹਿੰਮਤ ਜਾਗੀ ਆ, ਉਹ ਥੋੜ੍ਹਾ ਜਿਹਾ ਹਿੱਲਿਆ ਤੇ ਥੋੜ੍ਹਾ ਜਿਹਾ ਹਿੱਲਣ ਦੇ ਨਾਲ ਉਹਨੇ ਜਦੋਂ ਇੱਧਰ ਉੱਧਰ ਹਿੱਲਣਾ ਸ਼ੁਰੂ ਕੀਤਾ ਤੇ ਬਰਫ਼ ਦਾ ਇੱਕ ਡਲਾ ਉਸ ਦਰਖਤ ਤੋਂ ਥੱਲੇ ਡਿੱਗਿਆ। ਚਿੜੀ ਦਾ ਧਿਆਨ ਵੀ ਉੱਧਰ ਗਿਆ।
ਚਿੜੀ ਨੂੰ ਉਹ ਬਰਫ਼ ਦਾ ਗੋਲਾ ਡਿੱਗਣ ਦੇ ਨਾਲ ਪਤਾ ਲੱਗ ਗਿਆ ਵੀ ਇਹ ਤਾਂ ਮੇਰਾ ਚਿੜਾ ਹੀ ਆ। ਫਿਰ ਉਹ ਰੋਣ ਲੱਗੀ, ਕਹਿਣ ਲੱਗੀ, ਤੁਸੀਂ ਵਾਪਸ ਕਿਉਂ ਨਹੀਂ ਆਏ? ਮੇਰੀ ਤਾਂ ਅੱਖ ਲੱਗ ਗਈ ਸੀ, ਮੈਥੋਂ ਗਲਤੀ ਹੋ ਗਈ। ਚਿੜਾ ਕਹਿਣ ਲੱਗਿਆ, ਹੁਣ ਤੂੰ ਦੱਸ ਵੀ ਤੈਨੂੰ ਯਕੀਨ ਹੋ ਗਿਆ ਵੀ ਮੈਂ ਤੈਨੂੰ ਪਿਆਰ ਕਰਦਾ। ਚਿੜੀ ਰੋਈ ਜਾਂਦੀ ਆ ਤੇ ਕਹੀ ਜਾਂਦੀ ਆ, ਐਸੀ ਗੱਲ ਨਹੀਂ, ਤੁਹਾਨੂੰ ਵਾਪਸ ਆ ਜਾਣਾ ਚਾਹੀਦਾ ਸੀ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਆ, ਅੱਜ ਤੋਂ ਬਾਅਦ ਮੈਂ ਤੁਹਾਡੇ ਤੇ ਕਦੇ ਸ਼ੱਕ ਨਹੀਂ ਕਰਾਂਗੀ। ਉਹ ਦੋਨੋਂ ਇੱਕ ਦੂਜੇ ਨਾਲ ਪ੍ਰੇਮ ਭਰੀਆਂ ਗੱਲਾਂ ਕਰਦੇ ਆ, ਪਰ ਹੁਣ ਸਮਾਂ ਬੀਤ ਚੁੱਕਾ ਸੀ, ਬਰਫੀਲਾ ਮੌਸਮ, ਤੇ ਉਹ ਚਿੜਾ ਪੂਰੇ ਦਰਦ ਭਰੀ ਆਵਾਜ਼ ਵਿੱਚੋਂ ਹੌਲੀ ਹੌਲੀ ਬੋਲਦਾ, ਪਰ ਉਹਦੀ ਆਵਾਜ਼ ਹੌਲੀ ਹੌਲੀ ਹੁੰਦੀ ਬੰਦ ਹੁੰਦੀ ਗਈ ਤੇ ਉਹਦੀ ਮੌਤ ਹੋ ਜਾਂਦੀ ਆ। ਚਿੜੀ ਨੂੰ ਬੜਾ ਦੁੱਖ ਲੱਗਿਆ ਤੇ ਉਹ ਸਾਰੀ ਰਾਤ ਹੀ ਉੱਥੇ ਜਿਹੜੀ ਸੀ ਉਡੀਕਦੀ ਜਿਹੜੀ ਸੌਂ ਗਈ ਸੀ। ਉਸ ਤੋਂ ਬਾਅਦ ਸਵੇਰ ਸਾਰੀ ਉੱਥੇ ਬੈਠੀ ਰਹੀ, ਉਹਦੇ ਉੱਪਰ ਵੀ ਬਰਫ਼ ਪੈ ਗਈ ਆ ਤੇ ਚਿੜੀ ਵੀ ਆਪਦੇ ਜਿਹੜਾ ਆਲ੍ਹਣਾ ਸੀ ਉਹ 'ਚ ਵਾਪਸ ਨਹੀਂ ਗਈ, ਉਹਦੀ ਵੀ ਉੱਥੇ ਮੌਤ ਹੋ ਗਈ। ਤਾਂ ਇਹ ਇੱਕ ਪ੍ਰੇਮ ਦੀ ਗਾਥਾ, ਇੱਥੇ ਸਾਨੂੰ ਸਿੱਖਿਆ ਜਿਹੜੀ ਮਿਲਦੀ ਆ ਬਹੁਤ ਵੱਡੀ ਮਿਲਦੀ ਇਹਦੇ ਵਿੱਚੋਂ। ਹੈ ਤਾਂ ਇਹ ਇੱਕ ਚਿੜੇ ਤੇ ਚਿੜੀ ਦੀ ਕਹਾਣੀ ਆ, ਪਰ ਪਤੀ ਪਤਨੀ ਇਹ ਸੋਚਣ ਵੀ ਸਾਨੂੰ ਕਦੇ ਵੀ ਬਿਨਾਂ ਸੋਚੇ ਸਮਝੇ ਕਿਸੇ ਦੇ ਉੱਪਰ ਸ਼ੱਕ ਨਹੀਂ ਕਰਨਾ ਚਾਹੀਦਾ। ਤੇ ਦੂਜੀ ਸਿੱਖਿਆ ਸਾਨੂੰ ਇਹ ਮਿਲਦੀ ਆ ਕਿ ਸਾਨੂੰ ਕਿਸੇ ਦੇ ਨਾਲ ਪਿਆਰ ਦੇ ਵਿੱਚ ਸ਼ਰਤ ਨਹੀਂ ਲਾਉਣੀ ਚਾਹੀਦੀ, ਇਹੋ ਜਿਹੀ ਸ਼ਰਤ ਵੀ ਦੂਜੇ ਬੰਦੇ ਦੀ ਜਾਨ ਹੀ ਚਲੀ ਜਾਵੇ। ਤਾਂ ਚਿੜੀ ਨੇ ਇਹੋ ਜਿਹੀ ਸ਼ਰਤ ਲਾਈ। ਤੇ ਤੀਜੀ ਗੱਲ ਇਹ ਵੀ ਗੁੱਸਾ ਨਹੀਂ ਕਰਨਾ ਚਾਹੀਦਾ। ਇਹ ਚੀਜ਼ਾਂ ਰਿਸ਼ਤੇ ਵਿੱਚ ਵਿਗਾੜ ਲੈ ਕੇ ਆਉਂਦੀਆਂ ਤੇ ਇਹ ਚੀਜ਼ਾਂ ਸਾਰੀਆਂ ਹੀ ਜਿਹੜੀਆਂ ਹਨ ਵਿਕਾਰ ਹੀ ਆ। ਗੁੱਸਾ ਵੀ ਇੱਕ ਵਿਕਾਰ ਆ। ਮਹਾਰਾਜ ਨੇ ਕਿਹਾ, ਕਾਮ ਕ੍ਰੋਧ ਕਾਇਆ ਕੋ ਗਾਲੈ। ਇਹ ਚੀਜ਼ਾਂ ਬੰਦੇ ਦੇ ਸਰੀਰ ਨੂੰ ਗਾਲ ਕੇ ਰੱਖ ਦਿੰਦੀਆਂ ਨੇ, ਰਿਸ਼ਤਿਆਂ ਨੂੰ ਤੁੜਵਾ ਦਿੰਦੀਆਂ। ਤਾਂ ਇਹ ਚਿੜੇ ਚਿੜੀ ਦੀ ਪ੍ਰੇਮ ਕਹਾਣੀ ਨਹੀਂ ਕੇਵਲ, ਇਹ ਸਾਨੂੰ ਸਿੱਖਿਆ ਦਿੰਦੀ ਕਹਾਣੀ ਆ। ਅੱਜ ਦੇ ਪਤੀ ਪਤਨੀ ਜਿਹੜੇ ਆ, ਤੇ ਗੱਲ ਸੁਣਿਓ ਪੂਰੀ, ਉਹਦੇ ਵਿੱਚ ਇਹ ਆ ਵੀ ਇੱਕ ਦੂਜੇ ਉੱਪਰ ਸ਼ੱਕ ਕਰਦੇ ਆ, ਸ਼ੱਕ ਕਰਦੇ ਆ, ਇੰਨੀ ਜ਼ਿਆਦਾ ਸ਼ੱਕ ਕਰਦੇ ਆ ਵੀ ਉਹਨਾਂ ਦੇ ਰਿਸ਼ਤੇ ਜਿਹੜੇ ਤਿੜਕ ਰਹੇ ਆ। ਅੱਜ ਫੋਰਨ ਕੰਟਰੀਆਂ ਹੋਣ ਚਾਹੇ ਇੱਧਰ ਦੀ ਧਰਤੀ ਆਪਣੇ, ਤੇ ਉਹ ਪੰਜਾਬ ਦੀ ਧਰਤੀ ਲਾ ਲਈਏ, ਤਲਾਕ ਜਿਹੜਾ ਵਾ ਪਹਿਲਾਂ ਨਹੀਂ ਸੀ ਇੰਨਾ ਹੁੰਦਾ ਜਿੰਨਾ ਹੁਣ ਵੱਧ ਰਿਹਾ। ਬਾਹਰਲੇ ਦੇਸ਼ਾਂ ਵਿੱਚ ਤਾਂ ਲੋਕ ਤਲਾਕ ਜਿਹੜਾ ਖੇਡ ਹੀ ਬਣਾਈ ਹੋਈ ਉਹਨਾਂ ਦੀ, ਪਰ ਆਪਣਾ ਕਲਚਰ, ਆਪਣਾ ਸੱਭਿਆਚਾਰ ਕੁਝ ਹੋਰ ਆ। ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਸੀਸ ਝੁਕਾ ਦਿੱਤਾ, ਚਾਰ ਲਾਵਾਂ ਦਾ ਪਾਠ ਕਰ ਲਿਆ ਤੇ ਉਦੋਂ ਉਸ ਵਕਤ ਚਾਰ ਪ੍ਰਕਰਮਾਂ ਕਰ ਲਈਆਂ, ਫਿਰ ਮੋਹਰ ਬਾਣੀ ਦੀ ਲੱਗ ਗਈ ਆ, ਫਿਰ ਰਿਸ਼ਤੇ ਨੂੰ ਸਬਰ ਸੰਤੋਖ ਸਹਿਣਸ਼ੀਲਤਾ ਨਾਲ ਨਿਭਾਉਣਾ ਚਾਹੀਦਾ। ਪਰ ਅੱਜ ਦੇ ਜੋੜਿਆਂ ਵਿੱਚ ਇਹ ਚੀਜ਼ ਘੱਟ ਮਿਲਦੀ ਹੈ, ਕਿਉਂਕਿ ਬਾਣੀ ਨਾਲ ਨਹੀਂ ਜੁੜੇ ਹੋਏ ਉਹ। ਉਹਨਾਂ ਨੂੰ ਪਤਾ ਨਹੀਂ ਕਿ ਇਹ ਕਿੰਨਾ ਇੱਕ ਵਿਚਾਰਾਂ ਦਾ ਵੱਡਾ ਰਿਸ਼ਤਾ। ਲੋਕ ਜਿਹੜੇ ਆ ਤਲਾਕ ਤਲਾਕ ਕਹਿ ਕੇ ਬੜੀ ਛੇਤੀ ਮੈਂ ਤਲਾਕ ਲੈ ਲੈਣਾ, ਤਲਾਕ ਸ਼ਬਦ ਦੀ ਤਾਂ ਵਰਤੋਂ ਹੀ ਨਹੀਂ ਕਰਨੀ ਚਾਹੀਦੀ ਰਿਸ਼ਤੇ ਵਿੱਚ, ਵਿਦਵਾਨ ਕਹਿੰਦੇ ਆ। ਤੁਸੀਂ ਬੋਲ ਰਹੇ ਹੋ ਇਹ ਵੀ ਇੱਕ ਪਾਪ ਹੀ ਆ। ਤਾਂ ਇਹ ਇੱਕ ਚਿੜੇ ਤੇ ਚਿੜੀ ਦੀ ਕਹਾਣੀ ਨਹੀਂ, ਇਹ ਇਨਸਾਨਾਂ ਦੀ ਕਹਾਣੀ ਆ, ਸਾਡੀ ਆਪਣੀ ਕਹਾਣੀ ਆ, ਸਾਨੂੰ ਸਿੱਖਿਆ ਦਿੰਦੀ ਆ, ਪ੍ਰੇਰਨਾ ਦਿੰਦੀ ਆ। ਜੇ ਗੁੱਸਾ ਆਉਂਦਾ ਵੀ ਹੁੰਦਾ ਉਹਨੂੰ ਜਿਵੇਂ ਡੈਮ ਦੇ ਵਿੱਚੋਂ ਪਾਣੀ ਕੱਢਿਆ ਜਾਂਦਾ, ਤਰੀਕੇ ਨਾਲ ਕੱਢਣਾ ਚਾਹੀਦਾ। ਜਿਵੇਂ ਇੱਕ ਗੱਲ ਸੁਣਿਓ ਪੂਰੀ ਇੱਥੇ, ਜਿਵੇਂ ਕੋਈ ਪਤੀ ਪਤਨੀ ਆਪਸ ਵਿੱਚ ਕਈ ਵਾਰ ਅਣਬਣ ਹੋ ਜਾਂਦੀ ਸੀ, ਪਤੀ ਬੋਲ ਦਿੰਦਾ ਸੀ ਤੇ ਉਹ ਜਿਹੜੀ ਪਤਨੀ ਸੀ ਨਾ, ਉਹ ਕਰੋਸ਼ੀਏ ਨਾਲ ਉਦੋਂ ਗੁੱਡੀਆਂ ਬੁਣਿਆ ਕਰਦੀ ਸੀ। ਉਹ ਬੋਲਦੀ ਨਹੀਂ ਸੀ ਕਿਉਂਕਿ ਉਹਨੂੰ ਪੇਕਿਆਂ ਤੋਂ ਸਿੱਖਿਆ ਮਿਲੀ ਸੀ ਵੀ ਤੂੰ ਸਬਰ ਨਾਲ ਜ਼ਿੰਦਗੀ ਕੱਢਣੀ ਆ। ਪਤੀ ਨੇ ਬੋਲਣਾ ਤੇ ਪਤਨੀ ਜਿਹੜੀ ਆ ਉਹਨੇ ਕਰੋਸ਼ੀਏ ਨਾਲ ਗੁੱਡੀਆਂ ਬੁਣਨੀਆਂ ਸ਼ੁਰੂ ਕਰ ਦੇਣੀਆਂ ਤੇ ਉਹਨੇ ਫਿਰ ਉਹ ਗੁੱਡੀਆਂ ਬੁਣਦੀ ਗਈ ਬੁਣਦੀ ਗਈ ਤੇ ਗੁੱਡੀਆਂ ਨੂੰ ਵੇਚਣਾ ਵੀ ਸ਼ੁਰੂ ਕਰ ਦਿੱਤਾ। ਪੈਸੇ ਜੋੜੇ, ਪੈਸੇ ਜੋੜ ਕੇ ਮਰਨ ਤੋਂ ਪਹਿਲਾਂ ਆਪਣੇ ਪਤੀ ਨੂੰ ਆਖਿਆ, ਉਹ ਜਿਹੜਾ ਸਾਹਮਣੇ ਡੱਬਾ ਪਿਆ ਉਹਦੇ ਵਿੱਚ ਕੁਝ ਡਾਲਰ ਆ ਤੇ ਉਹ ਤੇਰੇ ਵਾਸਤੇ ਮੈਂ ਰੱਖੇ ਹੋਏ ਆ। ਤੇ ਇਹ ਡਾਲਰ ਕਿਵੇਂ ਆਏ? ਉਹਦੇ ਪਤੀ ਨੇ ਪੁੱਛਿਆ। ਉਹ ਕਹਿਣ ਲੱਗੇ, ਜਦੋਂ ਤੂੰ ਮੈਨੂੰ ਬੋਲਦੇ ਸੀਗੇ ਤੁਸੀਂ ਕੁਝ ਉੱਚੀ ਉੱਚੀ, ਉਦੋਂ ਮੈਂ ਤੁਹਾਡੇ ਅੱਗੇ ਨਹੀਂ ਸੀ ਬੋਲਦੀ ਕਿਉਂਕਿ ਗੁੱਸਾ ਤਾਂ ਹਰ ਬੰਦੇ ਨੂੰ ਆਉਂਦਾ ਹੀ ਆ, ਤਾਂ ਮੈਂ ਉਦੋਂ ਕਰੋਸ਼ੀਏ ਨਾਲ ਗੁੱਡੀਆਂ ਬੁਣਦੀ ਸੀ ਤੇ ਉਹ ਗੁੱਡੀਆਂ ਬਣਾ ਕੇ ਮੈਂ ਵੇਚਦੀ ਗਈ ਵੇਚਦੀ ਗਈ, ਉਹ ਪੈਸੇ ਮੈਂ ਤੁਹਾਡੇ ਭਵਿੱਖ ਲਈ ਰੱਖੇ ਆ। ਮਰਨ ਤੋਂ ਪਹਿਲਾਂ ਇੱਕ ਪਤਨੀ ਇਹ ਗੱਲ ਆਪਣੇ ਪਤੀ ਨੂੰ ਕਹਿ ਰਹੀ ਆ। ਤਾਂ ਜਿਹੜਾ ਗੁੱਸਾ ਹੁੰਦਾ ਸਭ ਨੂੰ ਹੀ ਆਉਂਦਾ, ਪਰ ਉਹਨੂੰ ਕੰਟਰੋਲ ਕਰਨ ਦਾ ਤਰੀਕਾ ਭਾਈ ਕਿਸ ਤਰ੍ਹਾਂ, ਜਿਵੇਂ ਡੈਮ ਚੋਂ ਪਾਣੀ ਕੱਢਿਆ ਜਾਂਦਾ ਨਾ, ਤਰੀਕੇ ਨਾਲ ਤਰੀਕਾ।
ਵੇਖੋ ਸੰਗਤ ਜੀ, ਇੱਕ ਪਤਨੀ ਆਪਣੇ ਪਤੀ ਦੀ ਨਿਗਾਹ ਨਹੀਂ ਰੱਖ ਸਕਦੀ ਪੂਰੇ ਟਾਈਮ ਤੇ ਨਾ ਹੀ ਇੱਕ ਪਤੀ ਆਪਣੀ ਪਤਨੀ ਦੀ ਨਿਗਾਹ ਰੱਖ ਸਕਦਾ ਪੂਰੇ ਟਾਈਮ ਤੱਕ। ਇਸ ਕਰਕੇ ਜਿਹੜੇ ਰਿਸ਼ਤੇ ਹੁੰਦੇ ਨੇ ਨਾ, ਇਹ ਵਿਸ਼ਵਾਸ 'ਤੇ ਟਿਕੇ ਹੋਏ ਹੁੰਦੇ ਨੇ। ਜਿਸ ਰਿਸ਼ਤੇ ਦੇ ਵਿੱਚ ਵਿਸ਼ਵਾਸ ਹੁੰਦਾ, ਉਹ ਰਿਸ਼ਤਾ ਤਾਂ ਚੱਲ ਸਕਦਾ, ਪਰ ਜਿਹੜੇ ਰਿਸ਼ਤੇ ਦੇ ਵਿੱਚ ਸ਼ੱਕ ਆ ਜੇ, ਗਲਤ ਫਹਿਮੀਆਂ ਆ ਜਾਣ, ਉਹ ਰਿਸ਼ਤਾ ਅੰਦਰੋਂ ਖੋਖਲਾ ਹੋ ਜਾਂਦਾ। ਜਿਵੇਂ ਇੱਕ ਰੱਸੀ ਦੇ ਵਿੱਚ ਆਪਾਂ ਜਦੋਂ ਧਾਗੇ 'ਚ ਗੰਢ ਪਾ ਲੈਂਦੇ, ਉਹ ਗੰਢ ਲਟਕਦੀ ਰਹਿੰਦੀ ਹੈ ਨਾ, ਇਸ ਤਰੀਕੇ ਦੇ ਨਾਲ ਜੇ ਆਪਣੇ ਮਨ ਦੇ ਵਿੱਚ ਮਾੜਾ ਮੋਟਾ ਸ਼ੱਕ ਪੈਦਾ ਹੋ ਗਿਆ ਤੇ ਉਹ ਆਪਣਾ ਸ਼ੱਕ ਇੰਨਾ ਵੱਧਦਾ ਜਾਂਦਾ ਵੱਧਦਾ ਜਾਂਦਾ ਕਿ ਰਿਸ਼ਤਾ ਟੁੱਟਦਾ। ਇਸ ਕਰਕੇ ਬੇਫਾਲਤੂ ਨਾ ਸ਼ੱਕ ਕਰਿਆ ਕਰੋ, ਇਹ ਰਿਸ਼ਤੇ ਭਰੋਸੇ ਦੇ ਨੇ। ਆਪਣਾ ਭਰੋਸਾ ਵਧੀਆ ਬਣਾਓ। ਜੇ ਤੁਸੀਂ ਇਮਾਨਦਾਰ ਹੋ, ਤੁਸੀਂ ਇਮਾਨਦਾਰ ਹੋ ਪਹਿਲਾਂ ਤਾਂ, ਤੇ ਫਿਰ ਰਿਸ਼ਤੇ ਜਿਹੜਾ ਤੁਹਾਡਾ ਪਾਰਟਨਰ ਆ, ਉਹਦੇ 'ਤੇ ਤੁਸੀਂ ਸ਼ੱਕ ਨਹੀਂ ਕਰਨਾ ਜਿੰਨਾ ਚਿਰ ਤੱਕ ਤੁਹਾਨੂੰ ਸਬੂਤ ਨਹੀਂ ਮਿਲਦਾ, ਹੈ ਨਾ, ਜਾਂ ਤੁਸੀਂ ਦੇਖਦੇ ਨਹੀਂ ਹੈਗੇ। ਵੈਸੇ ਤਾਂ ਇੱਦਾਂ ਵੀ ਹੁੰਦਾ ਕਿ ਕਈ ਵਾਰੀ ਅੱਖੀਂ ਦੇਖੀ ਗੱਲ ਵੀ ਝੂਠ ਹੁੰਦੀ ਆ। ਤੁਸੀਂ ਸਾਹਮਣੇ ਬੈਠੋ, ਆਪਣੀ ਜੋ ਗਲਤ ਫਹਿਮੀ ਹੁੰਦੀ ਆ ਜਾਂ ਤੁਹਾਡੇ ਮਨ ਦੇ ਵਿੱਚ ਕੋਈ ਗੱਲ ਚੱਲ ਰਹੀ ਹੁੰਦੀ ਆ, ਆਪਣੇ ਜਿਹੜਾ ਸਾਥੀ ਹੁੰਦਾ ਉਹਦੇ ਨਾਲ ਤੁਸੀਂ ਗੱਲ ਕਰੋ ਕਿਤੇ ਵੀ ਤੁਹਾਡੀ ਉਹ ਗਲਤ ਫਹਿਮੀ ਤਾਂ ਨਹੀਂ ਜਾਂ ਕੋਈ ਇਹ ਸੱਚ ਗੱਲ ਆ, ਹੈ ਨਾ, ਫਿਰ ਹੀ ਤੁਹਾਨੂੰ ਪਤਾ ਲੱਗੇ। ਜੇ ਤੁਸੀਂ ਆਪਦੇ ਮਨ ਦੇ ਅੰਦਰ ਹੀ ਸ਼ੱਕ ਨੂੰ ਉਹ ਰਿਪੀਟ ਕਰੀ ਗਏ ਰਿਪੀਟ ਕਰੀ ਗਏ, ਤਾਂ ਉਹ ਸ਼ੱਕ ਇੱਕ ਬਹੁਤ ਵੱਡਾ ਰੂਪ ਲੈ ਲੈਂਦਾ, ਜਿਸ ਦੇ ਕਾਰਨ ਤੁਹਾਡਾ ਘਰ ਜਿਹੜਾ ਉਹ ਬਰਬਾਦ ਹੋ ਸਕਦਾ ਹੁੰਦਾ ਸੰਗਤ ਜੀ। ਸੋ ਜਿਵੇਂ ਹੁਣ ਆਪਣੇ ਬੱਚੇ ਹੁੰਦੇ ਨੇ ਘਰ ਵਿੱਚ, ਉਹ ਜਦੋਂ ਫਿਰ ਆਪਣੇ ਮਾਂ ਪਿਓ ਨੂੰ ਇੱਦਾਂ ਦੇਖਦੇ ਨੇ ਕਿ ਉਹ ਇੱਕ ਦੂਸਰੇ 'ਤੇ ਸ਼ੱਕ ਕਰਦੇ ਨੇ ਜਾਂ ਉਹ ਲੜਾਈ ਝਗੜਾ ਕਰਦੇ ਰਹਿੰਦੇ ਨੇ, ਉਹ ਚੀਜ਼ ਨਾਲ ਇਹ ਤਾਂ ਬੱਚਿਆਂ ਨੂੰ ਇਫੈਕਟ ਕਰਦੀ ਆ। ਇਸ ਕਰਕੇ ਆਪਣੇ ਬੱਚਿਆਂ ਨੂੰ ਵੀ ਚੰਗੀਆਂ ਚੀਜ਼ਾਂ ਸਿਖਾਇਆ ਕਰੋ, ਕਿਉਂਕਿ ਇਹ ਸਾਰੀ ਦੁਨੀਆ ਹੀ ਭਰੋਸੇ 'ਤੇ ਆ। ਹੁਣ ਜੇ ਆਪਾਂ ਨਾ ਕਿਸੇ 'ਤੇ ਭਰੋਸਾ ਕਰਾਂਗੇ, ਨਾ ਕਿਸੇ 'ਤੇ ਯਕੀਨ ਕਰਾਂਗੇ, ਕਿਉਂਕਿ ਬਹੁਤ ਦੁਨੀਆ ਝੂਠੀ ਤੁਰੀ ਫਿਰਦੀ ਆ, ਨਾ ਕਿਸੇ 'ਤੇ ਯਕੀਨ ਕਰਾਂਗੇ ਆਪਾਂ ਤਾਂ ਇਹ ਆਪਣਾ ਕੋਈ ਕੰਮ ਕਾਰ ਚੱਲਣੀ ਨਹੀਂ ਹੈਗਾ, ਹੈ ਨਾ।
ਜਿਵੇਂ ਆਪਾਂ ਕੋਈ ਨੌਕਰੀ ਲੈਂਦੇ, ਉਹ ਵੀ ਤਾਂ ਆਪਾਂ ਜਿਹੜਾ ਮਾਲਕ ਹੁੰਦਾ ਉਹਦੇ 'ਤੇ ਭਰੋਸਾ ਕਰਕੇ ਲੈਂਦੇ ਵੀ ਹਾਂ, ਜੇ ਮੈਂ ਕੰਮ ਕਰੂੰ ਇਹ ਮਾਲਕ ਮੈਨੂੰ ਸੈਲਰੀ ਦਊਗਾ, ਹੈ ਨਾ। ਇਸ ਕਰਕੇ ਇਹ ਸਭ ਚੀਜ਼ ਜਿਹੜੀ ਭਰੋਸੇ 'ਤੇ ਚੱਲੀ ਜਾ ਰਹੀ ਆ। ਤਾਂ ਬਸ ਆਪਣਾ ਗੁਰਬਾਣੀ ਨਾਲ ਤੁਸੀਂ ਜੁੜੋ, ਪਾਠ ਕਰਿਆ ਕਰੋ, ਰੱਬ ਦਾ ਨਾਮ ਲਿਆ ਕਰੋ, ਤੁਸੀਂ ਸੌਖੇ ਰਹੋਗੇ ਸੰਗਤ ਜੀ। ਬਾਕੀ ਸੰਗਤ ਜੀ, ਇਹ ਜਿਹੜੀ ਸ਼ੱਕ ਵਾਲੀ ਗੱਲ ਮੈਂ ਕਰੀ ਆ ਨਾ, ਇਹ ਮੈਂ ਸਾਰਿਆਂ ਲਈ ਨਹੀਂ ਕਰੀ, ਕਿਉਂਕਿ ਕੁਛ ਕੁ ਦੁਨੀਆ 'ਤੇ ਇਹੋ ਜਿਹੇ ਬੰਦੇ ਵੀ ਹੈਗੇ ਨੇ ਜਿਹੜੇ ਸੱਚਮੁੱਚ ਆਪਣੇ ਘਰ ਵਾਲੀਆਂ ਨਾਲ ਜਾਂ ਕੁਛ ਕੁ ਔਰਤਾਂ ਨੇ ਜਿਹੜੀਆਂ ਆਪਣੇ ਘਰ ਵਾਲਿਆਂ ਦੇ ਨਾਲ ਧੋਖਾ ਕਰਦੀਆਂ ਨੇ, ਹੈ ਨਾ। ਉਹਨਾਂ 'ਤੇ ਸ਼ੱਕ ਕਰਨਾ ਵੀ ਪੈਂਦਾ, ਪਰ ਮਤਲਬ ਜਿਵੇਂ ਹੁਣ ਆਪਾਂ ਜੋ ਕਹਾਣੀ ਦੇ ਵਿੱਚ ਸੁਣਿਆ, ਮਤਲਬ ਜਿਹੜਾ ਸੱਚਾ ਬੰਦਾ ਹੁੰਦਾ, ਹੈ ਨਾ, ਵੀ ਉਹਦੇ 'ਤੇ ਆਪਾਂ ਜੋ ਸ਼ੱਕ ਕਰ ਲੈਂਦੇ ਹਾਂ, ਫਿਰ ਇਸ ਕਰਕੇ ਵੀ ਕਈ ਵਾਰੀ ਕਿਸੇ ਲੋਕਾਂ ਦੀ ਆਦਤ ਹੁੰਦੀ ਆ ਵੀ ਉਹ ਨਹੀਂ ਜਤਾਉਂਦੇ ਹੈਗੇ ਆਪਦਾ ਪਿਆਰ, ਹੈ ਨਾ। ਇਸ ਕਰਕੇ ਉਹਨਾਂ 'ਤੇ ਨਹੀਂ ਆਪਾਂ ਨੂੰ ਸ਼ੱਕ ਕਰਨਾ ਚਾਹੀਦਾ ਵੀ ਫਲਾਨੇ ਦੇ ਘਰ ਵਾਲਾ ਤਾਂ ਐਵੇਂ ਕਰਦਾ, ਤੁਸੀਂ ਮੇਰੇ ਲਈ ਕਰਦੇ ਨਹੀਂ, ਜਾਂ ਫਲਾਨੇ ਦੇ ਘਰ ਵਾਲੀ ਐਵੇਂ ਕਰਦੀ ਹੈ, ਤੁਸੀਂ ਮੇਰੇ ਲਈ ਕਰਦੇ ਨਹੀਂ। ਇਹਨਾਂ ਨਿੱਕੀਆਂ ਮੋਟੀਆਂ ਗੱਲਾਂ 'ਤੇ ਨਹੀਂ ਲੜਨਾ ਚਾਹੀਦਾ, ਕਿਉਂਕਿ ਹਰ ਇੱਕ ਬੰਦੇ ਦੇ ਘਰ ਦਾ ਮਾਹੌਲ ਨਾ ਅਲੱਗ-ਅਲੱਗ ਹੁੰਦਾ। ਕਿਸੇ ਦਾ ਮਾਹੌਲ ਕਿਸੇ ਦੇ ਘਰ ਨਾਲ ਨਹੀਂ ਮਿਲਦਾ ਹੁੰਦਾ, ਕਿਸੇ ਦਾ ਸੁਭਾਅ ਕਿਸੇ ਨਾਲ ਨਹੀਂ ਮਿਲਦਾ ਹੁੰਦਾ। ਇਸ ਕਰਕੇ ਆਪਣੇ ਪਤੀਆਂ ਤੋਂ ਜਾਂ ਆਪਣੀ ਪਤਨੀਆਂ ਤੋਂ ਇਹ ਸ਼ਿਕਾਇਤ ਨਾ ਕਰਿਆ ਕਰੋ ਤੁਸੀਂ ਵੀ ਕੋਈ ਹੋਰ ਐਵੇਂ ਕਰ ਰਿਹਾ ਪਰ ਆਪਾਂ ਐਵੇਂ ਨਹੀਂ ਕਰ ਰਹੇ, ਕਿਉਂਕਿ ਸੰਗਤ ਜੀ ਕੋਈ ਕਿਸੇ ਨਾਲ ਮੇਲ ਨਹੀਂ ਖਾਂਦਾ ਹੈਗਾ। ਸਭ ਦਾ ਆਪੋ ਆਪਣਾ, ਪਰਮਾਤਮਾ ਨੇ ਸਾਰਿਆਂ ਨੂੰ ਆਪੋ ਆਪਣਾ ਦਿੱਤਾ ਹੋਇਆ ਸੁਭਾਅ। ਜਿਸ ਤਰ੍ਹਾਂ ਇੱਕ ਘੁਮਿਆਰ ਘੜੇ ਇੱਕੋ ਹੀ ਘੁਮਿਆਰ ਬਣਾਉਂਦਾ, ਹੈ ਨਾ, ਮੰਨ ਕੇ ਚੱਲੋ, ਪਰ ਜਦੋਂ ਆਪਾਂ ਖਰੀਦਣ ਜਾਂਦੇ ਹਾਂ ਆਪਾਂ ਨੂੰ ਐਂ ਹੁੰਦਾ ਵੀ ਆਹ ਵਾਲਾ ਨਹੀਂ ਸਹੀ ਹੈਗਾ, ਆਹ ਵਾਲਾ ਸਹੀ ਹੈਗਾ। ਬਣਾਏ ਤਾਂ ਉਹ ਇੱਕੋ ਬੰਦੇ ਨੇ ਆ ਨਾ, ਪਰ ਆਪਾਂ ਨੂੰ ਉਹ ਪਸੰਦ ਆਉਂਦਾ ਜਿਹੜਾ ਆਪਣੇ ਦਿਲ ਨੂੰ ਜੱਚ ਜੇ, ਹੈ ਨਾ। ਇਸੇ ਤਰੀਕੇ ਦੇ ਨਾਲ ਉਹੀ ਜੋ ਪਰਮਾਤਮਾ ਨੇ ਸਾਰਿਆਂ ਨੂੰ ਬਣਾਇਆ, ਬਣਾਇਆ ਪਰਮਾਤਮਾ ਨੇ, ਪਰ ਸਾਰਿਆਂ ਨੂੰ ਅਲੱਗ-ਅਲੱਗ ਬਣਾਇਆ। ਜਿੱਦਾਂ ਕੋਈ ਚੀਜ਼ ਦਾ ਡਿਜ਼ਾਇਨ ਅਲੱਗ-ਅਲੱਗ ਹੋ ਜਾਂਦਾ, ਪਰ ਉਹ ਇੱਕੋ ਚੀਜ਼ ਦੀ ਬਣੀ ਹੁੰਦੀ ਹੈ, ਇਸ ਤਰ੍ਹਾਂ। ਬਾਕੀ ਸੰਗਤ ਜੀ, ਇਹ ਭਰੋਸਾ ਹਮੇਸ਼ਾ ਆਪਣੇ ਪਾਰਟਨਰਸ 'ਤੇ ਕਰਿਆ ਕਰੋ, ਇੱਦਾਂ ਸ਼ੱਕ ਨਾ ਕਰਿਆ ਕਰੋ, ਹੈ ਨਾ। ਅੱਜ ਦੀ ਵੀਡੀਓ 'ਚ ਇੰਨੀ ਸੀਗਾ, ਮਿਲਦੇ ਆਪਾਂ ਕਿਸੇ ਹੋਰ ਵੀਡੀਓ 'ਚ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਕਰ ਦਿਓ।